ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਪਣੇ ਘਰ ਦੇ ਵਿੱਚ ਬਣਾਵਾਂਗੇ ਜੀ ਸੂਜੀ ਦਾ ਪੁੱਠਾ ਹਲਵਾ। ਇਹ ਪੁੱਠੇ ਹਲਵੇ ਦੀ ਰੈਸਪੀ ਜਾਣਨ ਦੇ ਲਈ ਤੁਸੀਂ ਬਣੇ ਰਹੋ ਜੀ ਵੀਡੀਓ ਦੇ ਨਾਲ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਕੇ ਜਾਣਾ। ਇੱਥੇ ਦੇਖੋ ਜੀ, ਆਪਾਂ ਨੇ ਸੂਜੀ ਦਾ ਪੁੱਠਾ ਹਲਵਾ ਬਣਾਉਣ ਦੇ ਲਈ ਅੱਧੀ ਕੌਲੀ ਜਿਹੜੀ ਆਪਾਂ ਨੇ ਬਰੀਕ ਸੂਜੀ ਲਈ ਹੈ। ਜੇ ਤੁਹਾਡੇ ਕੋਲ ਬਰੀਕ ਸੂਜੀ ਨਹੀਂ ਹੈਗੀ ਤਾਂ ਤੁਸੀਂ ਮੋਟੀ ਸੂਜੀ ਨੂੰ ਛਾਣ ਕੇ ਮਿਕਸੀ ਵਿੱਚ ਪੀਸ ਕੇ ਬਰੀਕ ਬਣਾ ਸਕਦੇ ਹੋ। ਤੇ ਇੱਥੇ ਦੇਖੋ ਜੀ, ਆਪਾਂ ਨੇ ਇਹ ਸੂਜੀ ਜਿਹੜੀ ਹੈ ਛਾਣ ਕੇ ਲੈ ਲਈ ਹੈ। ਹਾਂਜੀ, ਇੱਥੇ ਆਪਾਂ ਨੇ ਲੋਹੇ ਦੀ ਕੜਾਹੀ ਗੈਸ ਉੱਤੇ ਰੱਖ ਲਈ ਹੈ। ਇਹ ਹਲਵਾ ਆਪਾਂ ਲੋਹੇ ਦੀ ਕੜਾਹੀ ਦੇ ਵਿੱਚ ਬਣਾ ਕੇ ਕਰਾਂਗੇ ਜੀ ਤਿਆਰ। ਅਤੇ ਆਪਾਂ ਨੇ ਸੇਕ ਜਿਹੜਾ ਆ ਮੀਡੀਅਮ ਕਰ ਲਿਆ ਹੈ, ਬਿਲਕੁਲ ਮੱਠੇ ਮੱਠੇ ਜਿਹੇ ਸੇਕ ਦੇ ਉੱਤੇ ਆਪਾਂ ਇਹਨੂੰ ਭੁੰਨਣਾ ਹੈ। ਇਹਨੂੰ ਆਪਾਂ ਨੇ ਬਹੁਤ ਹੀ ਜ਼ਿਆਦਾ ਦੇਰ ਨਹੀਂ ਭੁੰਨਣਾ, ਸਿਰਫ ਆਪਾਂ ਡੇਢ ਦੋ ਮਿੰਟ ਦੇ ਗੇੜੇ ਨੂੰ ਭੁੰਨਾਂਗੇ। ਇਹਦਾ ਜਿਹੜਾ ਕਲਰ ਆ ਉਹ ਆਪਾਂ ਚੇਂਜ ਨਹੀਂ ਹੋਣ ਦੇਣਾ, ਬਸ ਹਲਕੀ ਜਿਹੀ ਜਿਹੜੀ ਇਹਦੇ ਵਿੱਚ ਮਤਲਬ ਕਿ ਨਮੀ ਹੁੰਦੀ ਆ, ਆਪਾਂ ਨੇ ਸਿਰਫ ਉਹੀ ਖਤਮ ਕਰਨੀ ਆ। ਇੱਥੇ ਦੇਖੋ ਜੀ, ਸੂਜੀ ਨੂੰ ਭੁੱਜਦੇ ਹੋਏ ਇੱਕ ਮਿੰਟ ਹੋ ਗਿਆ। ਇਹਦੇ ਵਿੱਚੋਂ ਹਲਕੀ ਹਲਕੀ ਖੁਸ਼ਬੂ ਜਿਹੜੀ ਆ ਆਣੀ ਸ਼ੁਰੂ ਹੋ ਗਈ ਹੈ ਤੇ ਇਹਦਾ ਆਪਾਂ ਕਲਰ ਨਹੀਂ ਚੇਂਜ ਕਰਨਾ ਹੈਗਾ। ਦੇਖੋ, ਇਹਨੂੰ ਆਪਾਂ ਅੱਧਾ ਕੁ ਮਿੰਟ ਹੋਰ ਭੁੰਨ ਲਵਾਂਗੇ। ਹਾਂਜੀ, ਇੱਥੇ ਦੇਖੋ ਪੂਰਾ ਡੇਢ ਮਿੰਟ ਹੋ ਗਿਆ ਏ, ਸੂਜੀ ਆਪਣੀ ਭੁੱਜ ਗਈ ਹੈ। ਬਸ ਇੰਨੀ ਕੁ ਹੀ ਆਪਾਂ ਨੇ ਭੁੰਨਣੀ ਹੈ। ਤੇ ਹੁਣ ਆਪਾਂ ਗੈਸ ਕਰ ਦੇਵਾਂਗੇ ਜੀ ਬੰਦ ਤੇ ਸੂਜੀ ਆਪਾਂ ਇੱਕ ਪਲੇਟ ਵਿੱਚ ਕੱਢ ਕੇ ਥੋੜ੍ਹੀ ਜਿਹੀ ਠੰਡੀ ਕਰਾਂਗੇ। ਇੱਥੇ ਦੇਖੋ ਜੀ, ਆਪਾਂ ਨੇ ਸੂਜੀ ਪਲੇਟ ਦੇ ਵਿੱਚ ਕੱਢ ਲਈ ਹੈ, ਇਹਨੂੰ ਆਪਾਂ ਠੰਡੀ ਹੋਣ ਦੇਵਾਂਗੇ। ਇੱਥੇ ਦੇਖੋ ਜੀ, ਸੂਜੀ ਠੰਡੀ ਹੋ ਚੁੱਕੀ ਹੈ, ਇਹਨੂੰ ਹੁਣ ਆਪਾਂ ਆਹ ਵਾਲੇ ਬਾਉਲ ਦੇ ਵਿੱਚ ਕੱਢ ਲਵਾਂਗੇ। ਲਓ ਜੀ, ਆਪਾਂ ਨੇ ਸੂਜੀ ਬਾਉਲ ਦੇ ਵਿੱਚ ਕੱਢ ਲਈ ਆ। ਆਪਾਂ ਨੇ ਸੂਜੀ ਦੀ ਜਿਹੜੇ ਦੇਖੋ ਅੱਧੀ ਕੌਲੀ ਲਈ ਸੀ ਤੇ ਹੁਣ ਆਪਾਂ ਡਬਲ ਪਾਵਾਂਗੇ ਦੁੱਧ। ਤੁਸੀਂ ਇਹ ਸੂਜੀ ਨੂੰ ਪਾਣੀ ਵਿੱਚ ਵੀ ਭਿਉਂ ਕੇ ਰੱਖ ਸਕਦੇ ਹੋ, ਪਰ ਆਪਾਂ ਦੁੱਧ ਵਾਲਾ ਬਣਾ ਕੇ ਤਿਆਰ ਕਰਾਂਗੇ। ਦੇਖੋ, ਆਪਾਂ ਸੂਜੀ ਚੰਗੀ ਤਰ੍ਹਾਂ ਦੇ ਨਾਲ ਘੋਲ ਲਈ ਹੈ ਤੇ ਇਹਨੂੰ ਹੁਣ ਆਪਾਂ ਵੀਹ ਕੁ ਮਿੰਟ ਵਾਸਤੇ ਢੱਕ ਕੇ ਰੱਖ ਦੇਵਾਂਗੇ। ਦੁੱਧ ਆਪਾਂ ਨੇ ਨਾ ਹੀ ਗਰਮ ਲੈਣਾ ਹੈ, ਨਾ ਹੀ ਠੰਡਾ, ਰੂਮ ਟੈਂਪਰੇਚਰ ਤੇ ਟੈਂਪਰੇਚਰ ਤੇ ਮਤਲਬ ਹੋਣਾ ਚਾਹੀਦਾ ਹੈ ਦੁੱਧ, ਠੀਕ ਹੈ ਜੀ। ਤੇ ਆਪਾਂ ਦੇਖੋ ਜੀ, ਹੁਣ ਇਹਨੂੰ ਢੱਕ ਕੇ ਰੱਖ ਦਿੰਨੇ ਆ। ਜੇ ਤੁਸੀਂ ਪਾਣੀ ਵਿੱਚ ਬਣਾਓਗੇ ਤਾਂ ਉਹ ਸਵਾਦ ਨਹੀਂ ਆਵੇਗਾ, ਜੇ ਤੁਸੀਂ ਦੁੱਧ ਵਾਲਾ ਹਲਵਾ ਬਣਾ ਕੇ ਤਿਆਰ ਕਰੋਗੇ ਤਾਂ ਬਿਲਕੁਲ ਚੋਕਲੇਟੀ ਫਲੇਵਰ ਆਵੇਗਾ। ਤੇ ਆਪਾਂ ਇਹਨੂੰ ਹੁਣ ਰੱਖਦੇ ਹਾਂ ਢੱਕ ਕੇ ਤੇ ਆਪਾਂ ਤੁਹਾਨੂੰ ਵੀਹ ਮਿੰਟ ਬਾਅਦ ਮਿਲਦੇ ਹਾਂ। ਇੱਥੇ ਵੀਹ ਮਿੰਟ ਹੋ ਚੁੱਕੇ ਆ ਸੂਜੀ ਨੂੰ ਦੁੱਧ ਵਿੱਚ ਭਿਉਂ ਕੇ ਰੱਖੇ ਹੋਏ। ਇਹ ਤੁਸੀਂ ਦੇਖ ਸਕਦੇ ਹੋ ਜੀ, ਸੂਜੀ ਦੁੱਧ ਦੇ ਵਿੱਚ ਚੰਗੀ ਤਰ੍ਹਾਂ ਭਿੱਜ ਗਈ ਹੈ ਤੇ ਦੇਖ ਸਕਦੇ ਹੋ ਇਹ ਫੁੱਲ ਵੀ ਗਈ ਹੈ।
ਇੱਧਰ ਦੇਖੋ ਜੀ, ਆਪਾਂ ਨੇ ਸੇਮ ਕੜਾਹੀ ਰੱਖ ਲਈ ਹੈ ਗੈਸ ਦੇ ਉੱਤੇ। ਇਹਦੇ ਵਿੱਚ ਆਪਾਂ ਜਿੰਨੀ ਸੂਜੀ ਲਈ ਸੀ ਓਨਾ ਹੀ ਘਿਓ ਪਾ ਦੇਵਾਂਗੇ। ਘਿਓ ਨੂੰ ਆਪਾਂ ਨੇ ਤੇਜ਼ ਸੇਕ ਦੇ ਉੱਤੇ ਗਰਮ ਨਹੀਂ ਕਰਨਾ, ਆਪਾਂ ਨੇ ਮੱਠੇ ਮੱਠੇ ਸੇਕ ਦੇ ਉੱਤੇ ਹੀ ਘਿਓ ਜਿਹੜਾ ਗਰਮ ਕਰਨਾ ਹੈ। ਇੱਥੇ ਦੇਖੋ ਘਿਓ ਮੈਲਟ ਹੋ ਗਿਆ। ਇਹਦੇ ਵਿੱਚ ਆਪਾਂ ਪਾਵਾਂਗੇ ਦਸ ਕੁ ਬਦਾਮ। ਇਸ ਤਰ੍ਹਾਂ ਮੈਂ ਬਦਾਮ ਕੱਟ ਲਏ ਆ, ਤੁਸੀਂ ਕੋਈ ਵੀ ਡਰਾਈ ਫਰੂਟ ਲੈ ਸਕਦੇ ਹੋ। ਇਹਨਾਂ ਨੂੰ ਆਪਾਂ ਨੇ ਇਦਾਂ ਹੀ ਹਲਕੇ ਗਰਮ ਘਿਓ ਦੇ ਵਿੱਚ ਭੁੰਨਣਾ ਹੈ, ਕਿਉਂਕਿ ਜੇ ਆਪਾਂ ਤੇਜ਼ ਗਰਮ ਵਿੱਚ ਭੁੰਨ ਲਿਆ ਤਾਂ ਇੱਕਦਮ ਇਹ ਲਾਲ ਲਾਲ ਜਿਹੇ ਹੋ ਜਾਂਦੇ ਆ ਤੇ ਸਵਾਦ ਇਹਨਾਂ ਦਾ ਕੜਵਾ ਜਿਹਾ ਹੋ ਜਾਂਦਾ। ਇਸ ਕਰਕੇ ਇਹਨਾਂ ਨੂੰ ਆਪਾਂ ਮੱਠੇ ਮੱਠੇ ਸੇਕ ਦੇ ਉੱਤੇ ਹੀ ਭੁੰਨਣਾ ਹੈ। ਇੱਥੇ ਮੈਂ ਇੱਕ ਮਿੰਟ ਬਦਾਮਾਂ ਨੂੰ ਭੁੰਨਿਆ ਹੈ। ਇਹਦੇ ਵਿੱਚ ਆਪਾਂ ਥੋੜੀ ਜਿਹੀ ਪਾ ਦੇਵਾਂਗੇ ਜੀ ਸੌਗੀ। ਡਰਾਈ ਫਰੂਟ ਆਪਸ਼ਨਲ ਆ, ਜੇ ਤੁਹਾਡੇ ਕੋਲ ਹੈਗੇ ਤੁਸੀਂ ਜ਼ਰੂਰ ਪਾਇਓ, ਨਹੀਂ ਤੇ ਤੁਸੀਂ ਸਕਿਪ ਕਰ ਸਕਦੇ ਹੋ। ਇਹ ਹਲਵੇ ਦਾ ਜਿਹੜਾ ਸਵਾਦ ਹੈ ਇਹ ਉਂਝੇ ਵਧੀਆ ਆਉਂਦਾ ਹੈ ਬਹੁਤ। ਲੋ ਜੀ, ਆਪਾਂ ਇਹਨੂੰ ਬਸ ਸੌਗੀ ਨੂੰ ਬਹੁਤਾ ਨਹੀਂ ਭੁੰਨਣਾ, ਹੁਣ ਆਪਾਂ ਇਹਨਾਂ ਨੂੰ ਕੱਢ ਲਵਾਂਗੇ। ਇੱਧਰ ਆਪਾਂ ਨੇ ਬਦਾਮ ਅਤੇ ਸੌਗੀ ਕੱਢ ਲਈ ਆ ਤੇ ਉਸੇ ਘਿਓ ਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ ਖੰਡ। ਜਿੰਨੀ ਸੂਜੀ ਓਨਾ ਹੀ ਘਿਓ ਤੇ ਓਨੀ ਹੀ ਖੰਡ, ਠੀਕ ਹੈ ਜੀ। ਇਹ ਲੋ ਜੀ, ਆਪਾਂ ਹੁਣ ਖੰਡ ਨੂੰ ਇਹਦੇ ਵਿੱਚ ਮੈਲਟ ਕਰਾਂਗੇ ਘਿਓ ਦੇ ਵਿੱਚ। ਪਹਿਲਾਂ ਪਹਿਲਾਂ ਔਖਾ ਲੱਗੂਗਾ ਤੇ ਬਾਅਦ ਵਿੱਚ ਬੜੀ ਆਸਾਨੀ ਦੇ ਨਾਲ ਇਹ ਮੈਲਟ ਹੋ ਜਾਂਦੀ ਆ। ਇਹ ਜਿਹੜਾ ਆਪਾਂ ਨੇ ਸੇਕ ਆ, ਇਹ ਇੱਥੇ ਆਪਾਂ ਸੇਕ ਜਿਹੜਾ ਆ ਮੀਡੀਅਮ ਕੀਤਾ ਹੋਇਆ। ਮੀਡੀਅਮ ਸੇਕ ਦੇ ਉੱਤੇ ਹੀ ਆਪਾਂ ਖੰਡ ਜਿਹੜੀ ਆ ਮੈਲਟ ਕਰਨੀ ਆ। ਬਹੁਤ ਆਸਾਨੀ ਦੇ ਨਾਲ ਹੋ ਜਾਂਦੀ ਹੈ ਜੀ ਇਹ। ਇੱਥੇ ਦੇਖੋ ਮੈਨੂੰ ਚੀਨੀ ਨੂੰ ਮੈਲਟ ਕਰਦੇ ਹੋਏ ਇੱਕ ਮਿੰਟ ਹੋ ਗਿਆ। ਇਹ ਹਲਕੀ ਹਲਕੀ ਜਿਹੀ ਮੈਲਟ ਹੋਣੀ ਸਟਾਰਟ ਹੋ ਗਈ ਆ। ਦੇਖੋ ਇੱਥੇ ਖੰਡ ਮੈਲਟ ਹੋ ਗਈ ਹੈ, ਪਰ ਇਸ ਤਰੀਕੇ ਦੇ ਨਾਲ ਇਕੱਠੀ ਇਕੱਠੀ ਜੀ ਹੋ ਗਈ ਹੈ। ਪਹਿਲਾਂ ਪਹਿਲਾਂ ਵਿੱਚ ਆਪਾਂ ਨੂੰ ਲੱਗੂਗਾ ਕਿ ਇਹ ਮਤਲਬ ਕਿ ਮੈਲਟ ਮਤਲਬ ਕਿ ਇਸ ਤਰ੍ਹਾਂ ਹੀ ਰਹਿਣੀ ਹੈ, ਹਨਾ, ਤੇ ਇਹ ਬੜੀ ਆਸਾਨੀ ਦੇ ਨਾਲ ਬਾਅਦ ਵਿੱਚ ਸੈੱਟ ਹੋ ਜਾਂਦੀ ਹੈ। ਤੇ ਪਹਿਲਾਂ ਪਹਿਲਾਂ ਆਪਾਂ ਨੂੰ ਇਸ ਤਰ੍ਹਾਂ ਲੱਗੂਗਾ ਵੀ ਇਹ ਕੀ ਬਣ ਗਿਆ, ਠੀਕ ਹੈ ਜੀ। ਤੇ ਇਹਨੂੰ ਆਪਾਂ ਨੇ ਚਲਾਉਂਦੇ ਰਹਿਣਾ ਇਸ ਤਰ੍ਹਾਂ ਤੇ ਇਹਨੂੰ ਆਪਾਂ ਇਸ ਤਰ੍ਹਾਂ ਹੀ ਹਿਲਾਈ ਜਾਣਾ ਹੈ ਜੀ। ਬਹੁਤ ਆਸਾਨੀ ਦੇ ਨਾਲ ਹੋ ਜਾਂਦੀ ਹੈ ਇਹ ਸੈੱਟ। ਇਹਨੂੰ ਕੈਰਮਲਾਈਜ਼ ਕਰਨਾ ਕਹਿੰਦੇ ਆ ਜੀ। ਖੰਡ ਆਪਾਂ ਕੈਰਮਲਾਈਜ਼ ਕਰਨੀ ਹੈ ਇੱਥੇ। ਇਹ ਲੋ ਤੁਸੀਂ ਦੇਖ ਸਕਦੇ ਹੋ। ਇੱਥੇ ਦੇਖੋ ਖੰਡ ਜਿਹੜੀ ਹੈ ਕੈਰਮਲਾਈਜ਼ ਹੋ ਚੁੱਕੀ ਹੈ। ਇਸ ਤਰ੍ਹਾਂ ਦਾ ਇਹ ਸੀਰਪ ਜਿਹਾ ਬਣ ਕੇ ਤਿਆਰ ਹੋ ਗਿਆ ਹੈ। ਇਦਾਂ ਦੀ ਹੀ ਆਪਾਂ ਨੂੰ ਇਹ ਚਾਹੀਦੀ ਆ। ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਸੂਜੀ ਔਰ ਦੁੱਧ। ਇੱਥੇ ਸੂਜੀ ਅਤੇ ਦੁੱਧ ਨੂੰ ਆਪਾਂ ਇੱਕ ਵਾਰ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਲੋ ਜੀ, ਆਪਾਂ ਇਹਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਇਹਨੂੰ ਪਾ ਕੇ ਨਾ, ਬਿਲਕੁਲ ਸੇਕ ਘੱਟ ਹੈ ਜੀ, ਘੱਟ ਸੇਕ ਦੇ ਉੱਤੇ ਆਪਾਂ ਨੇ ਇਹਨੂੰ ਮੈਲਟ ਮਤਲਬ ਕਿ ਮਿਲਾਉਣਾ ਹੈ। ਪਹਿਲਾਂ ਪਹਿਲਾਂ ਇਹ 'ਚ ਲੱਗੂਗਾ ਇਹ ਮਤਲਬ ਕਿ ਇਸ ਤਰ੍ਹਾਂ ਦਾ ਲੱਗੂਗਾ ਇਹ ਆਪਾਂ ਨੂੰ ਅਜੀਬ ਜਿਹਾ। ਉਸ ਤੋਂ ਬਾਅਦ ਦੇਖਿਓ ਤੁਸੀਂ ਚੰਗੀ ਤਰ੍ਹਾਂ ਦੇ ਨਾਲ ਇਹਨੇ ਮਿਲ ਜਾਣਾ ਹੈ।
ਬਸ ਆਪਾਂ ਨੇ ਇਹਨੂੰ ਇਸ ਤਰੀਕੇ ਦੇ ਨਾਲ ਹੀ ਹਿਲਾਉਣਾ ਹੈ ਜੀ। ਸੇਕ ਤੁਸੀਂ ਧਿਆਨ ਰੱਖਣਾ, ਬਸ ਸੇਕ ਨਹੀਂ ਫੁੱਲ ਕਰਨਾ। ਬਹੁਤ ਵਧੀਆ ਹਲਵਾ ਜਿਹੜਾ ਇਸ ਤਰ੍ਹਾਂ ਬਣ ਕੇ ਤਿਆਰ ਹੁੰਦਾ ਏ, ਬਿਲਕੁਲ ਮੱਠੇ ਮੱਠੇ ਜਿਹੇ ਸੇਕ ਦੇ ਉੱਤੇ, ਬਿਲਕੁਲ ਮੱਠੇ ਮੱਠੇ ਜਿਹੇ ਸੇਕ ਦੇ ਉੱਤੇ ਬਸ ਇਹਨੂੰ ਆਪਾਂ ਹੁਣ ਪਕਾਈ ਜਾਵਾਂਗੇ। ਇੱਥੇ ਦੇਖੋ ਜੀ, ਇਸ ਤਰ੍ਹਾਂ ਹਲਵੇ ਨੂੰ ਹਿਲਾਉਂਦੇ ਹੋਏ ਦੋ ਤੋਂ ਤਿੰਨ ਮਿੰਟ ਹੋ ਗਏ। ਤੁਸੀਂ ਦੇਖ ਸਕਦੇ ਹੋ ਬਿਲਕੁਲ ਚੰਗੀ ਤਰ੍ਹਾਂ ਦੇ ਨਾਲ ਬਣ ਕੇ ਤਿਆਰ ਹੋ ਚੁੱਕਿਆ ਹੈ। ਇੱਕਦਮ ਇਹ ਇਸ ਤਰੀਕੇ ਦਾ ਖਿਲਾ ਖਿਲਿਆ ਬਣ ਕੇ ਤਿਆਰ ਹੋਇਆ ਹੈ। ਹੁਣ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਬਦਾਮ ਅਤੇ ਦਾਖਾਂ ਜਿਹੜੀਆਂ ਆਪਾਂ ਨੇ ਭੁੰਨੀਆਂ ਸੀਗੀਆਂ। ਬਸ ਇਹਨੂੰ ਆਪਾਂ ਪਾ ਕੇ ਸਿਰਫ ਅੱਧਾ ਕੁ ਮਿੰਟ ਪਕਾਉਣਾ ਹੈ। ਲੋ ਜੀ, ਹਲਵਾ ਆਪਣਾ ਬਣ ਗਿਆ ਹੈ ਤੇ ਹੁਣ ਆਪਾਂ ਗੈਸ ਕਰ ਦੇਵਾਂਗੇ ਬੰਦ। ਲੋ ਜੀ, ਆਪਾਂ ਨੇ ਗੈਸ ਕਰ ਦਿੱਤਾ ਹੈ ਬੰਦ ਤੇ ਹੁਣ ਆਪਾਂ ਸਰਵ ਕਰਾਂਗੇ ਗਰਮ ਗਰਮ ਹਲਵਾ। ਇਹਨੂੰ makhandi halwa ਵੀ ਕਹਿੰਦੇ ਆ ਤੇ ਇਹ ਇਹਨੂੰ ਪੁੱਠਾ ਹਲਵਾ ਵੀ ਕਹਿੰਦੇ ਆ ਜੀ। ਇਹ ਪੁੱਠੇ ਤਰੀਕੇ ਦੇ ਨਾਲ ਬਣਾਇਆ ਜਾਂਦਾ ਹੈ। ਬਸ ਇਹਦੇ 'ਚ ਜਿਹੜਾ ਨਾਪ ਰੱਖਣਾ ਹੈ ਤੁਸੀਂ, ਜਿੰਨੀ ਸੂਜੀ ਓਨਾ ਹੀ ਘਿਓ ਤੇ ਓਨਾ ਹੀ ਓਨੀ ਹੀ ਖੰਡ ਤੇ ਦੁੱਧ ਲੈਣਾ ਹੈ ਜੀ ਡਬਲ, ਠੀਕ ਹੈ ਜੀ। ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਇਹ ਤੇ ਇਹਦਾ ਜਿਹੜਾ ਫਲੇਵਰ ਆ ਬਿਲਕੁਲ ਚਾਕਲੇਟ ਵਰਗਾ ਹੁੰਦਾ ਹੈ। ਤੁਹਾਡੇ ਬੱਚੇ ਚਾਕਲੇਟ ਖਾਣਾ ਭੁੱਲ ਜਾਓ ਜਾਣਗੇ ਜੇ ਤੁਸੀਂ ਇੱਕ ਵਾਰ ਆਪਣੇ ਬੱਚਿਆਂ ਨੂੰ ਇਹ ਹਲਵਾ ਬਣਾ ਕੇ ਦੇ ਦਿੱਤਾ। ਤੇ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਵੀਡੀਓ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।